ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਅੱਜ ਹੈਗੀ ਆ ਤਰੀਕ ਸੋਲਾਂ ਫਰਵਰੀ ਦੋ ਹਜ਼ਾਰ ਪੱਚੀ ਤੇ ਅੱਜ ਦਾ ਵਲੌਗ ਆਪਾਂ ਚੱਲਦੇ ਹਾਂ ਲੁਧਿਆਣੇ, ਮਾਰਕੀਟ ਦਿਖਾਵਾਂਗੇ ਤੁਹਾਨੂੰ ਸਸਤੀ। ਹਮ, ਹਾਂਜੀ, ਆਪਾਂ ਹੋ ਗਿਆ ਟਿਚਨ, ਰੈਡੀ ਸਟੈਡੀ ਗੋ। ਆਪਾਂ ਚੱਲਦੇ ਲੁਧਿਆਣੇ ਚੌੜਾ ਬਾਜ਼ਾਰ, ਘੰਟਾ ਘਰ। ਅੱਜ ਤੁਹਾਨੂੰ ਦਿਖਾਵਾਂਗੇ ਸਸਤੀਆਂ ਸਸਤੀਆਂ ਚੀਜ਼ਾਂ ਉੱਥੋਂ ਮਿਲਦੀਆਂ ਜਾਂ ਨਹੀਂ ਮਿਲਦੀਆਂ, ਤੇ ਬਣੇ ਰਹੋ ਵਲੌਗ ਦੇ ਨਾਲ। ਆਪਾਂ ਹੋ ਗਏ ਰੈਡੀ ਤੇ ਅੱਜ ਆਪਣੇ ਨਾਲ ਜਾਏਗੀ ਮੇਰੀ ਹਬੀਬੀ ਰੌਣਕ ਸ਼ੇਰਗਿੱਲ, ਪਰ ਉਹ ਵਲੌਗ 'ਚ ਨਹੀਂ ਆਏਗੀ। ਹਾਂਜੀ ਦੋਸਤੋ, ਟਾਈਮ ਹੋ ਗਿਆ ਸਾਢੇ ਛੇ ਦਾ ਤੇ ਆਪਾਂ ਸੱਤ ਵਜੇ ਫੜਨੀ ਆ ਰੇਲ। ਆਪਾਂ ਹੁਣ ਸਕੂਟਰੀ ਤੇ, ਆਪਣੇ ਕੋਲੇ ਅੱਧਾ ਘੰਟਾ ਤੇ ਆਪਾਂ ਚੱਲਦੇ ਆ। ਤੇ ਮੇਰੀ ਵਾਈਫ ਮੇਰੇ ਲਈ ਲੈ ਕੇ ਆਈ ਆ ਲੋਈ, ਇਹ ਮੈਨੂੰ ਠੰਡ ਤੋਂ ਬਚਾਉਣ ਦੇ ਲਈ। ਬਹੁਤ ਧੰਨਵਾਦ, thank you, ਸ਼ੁਕਰੀਆ ਸਰਦਾਰਨੀ। ਕੀ ਬਾਤ ਹੈ, ਸਵੇਰ ਦਾ ਵਿਊ ਸੋਹਣੇ ਸੋਹਣੇ ਬੱਦਲਾਂ ਦੇ ਨਾਲ, ਸਾਢੇ ਛੇ ਵਜੇ ਦਾ ਟਾਈਮ, ਰੋਡਵੇਜ਼ ਦੀਆਂ ਬੱਸਾਂ ਜਾ ਰਹੀਆਂ ਨੇ ਤੇ ਠੰਡ ਬਹੁਤ ਬਹੁਤ ਹੈ। ਇਹ ਪੰਜਾਬ ਦਾ ਮੇਰਾ ਪਹਿਲਾ ਵਲੌਗ ਅੱਜ ਤੁਸੀਂ ਦੇਖੋਗੇ, ਜੁੜੇ ਰਹੋ, ਤੁਹਾਨੂੰ ਮਜ਼ਾ ਆਏਗਾ। Here is my ਹਬੀਬੀ। ਲਓ ਜੀ ਦੋਸਤੋ, ਸਕੂਟਰੀ ਆਪਾਂ ਲਾਤੀ ਪਾਰਕ 'ਚ ਤੇ ਹੁਣ ਆਪਾਂ ਚੱਲਦੇ ਹਾਂ। Thank you ਹਬੀਬੀ। ਤਾਲ ਰੇਲਵੇ ਲਾਈਨ ਤੇ। ਲਓ ਜੀ, ਹੁਣ ਆਪਾਂ ਚੱਲੇ ਆ ਰੇਲ ਫੜਨ। ਪਹਿਲਾਂ ਆਪਾਂ ਨੂੰ ਕਰਨੇ ਪੈਣੇ ਆ ਰੋਡ ਕ੍ਰਾਸ, ਉਹ ਵੀ ਧਿਆਨ ਪੂਰਵਕ। ਸਾਹਮਣੇ ਹੈਗਾ ਥਾਣਾ। ਚਲੋ ਜੀ, ਅੱਜ ਲੁਧਿਆਣੇ ਜਾਣਾ। ਹਾਂਜੀ ਦੋਸਤੋ, ਤੇ ਆਪਾਂ ਪਹੁੰਚ ਗਏ ਹਾਂ ਅਜੀਤਵਾਲ ਤੇ ਆਪਾਂ ਬਾਈਕ ਆਪਣੀ ਲਾਤੀ ਪਾਰਕਿੰਗ 'ਚ ਰੋਡ ਤੇ, ਤੇ ਹੁਣ ਆਪਾਂ ਇਸ ਵੇਲੇ ਪਹੁੰਚ ਗਏ ਹਾਂ ਰੇਲਵੇ ਸਟੇਸ਼ਨ ਤੇ। ਉਹ ਤੁਹਾਡੇ ਸਾਹਮਣੇ ਰੇਲਵੇ ਸਟੇਸ਼ਨ ਹੈ ਤੇ ਇੱਥੋਂ ਤਕਰੀਬਨ ਰੇਲ ਚੱਲੇਗੀ ਸੱਤ ਵੱਜ ਕੇ ਦਸ ਮਿੰਟ ਦੇ ਅਰਾਊਂਡ, ਤੇ ਹੁਣ ਪੌਣੇ ਸੱਤ ਹੋ ਗਏ ਨੇ। ਆਪਾਂ ਟਿਕਟਾਂ ਲੈ ਕੇ ਫਿਰ ਲੁਧਿਆਣੇ ਵੱਲ ਨੂੰ ਚੱਲਦੇ ਹਾਂ ਤੇ ਤਕਰੀਬਨ ਜਾਣ ਲਈ ਉੱਥੇ ਦੋ ਘੰਟੇ ਲਾਉਂਦੀ ਹੈ। ਤੇ ਲੁਧਿਆਣੇ ਜਾਣ ਦਾ ਪਰਪਸ ਬਸ ਓਨਲੀ ਚਿੱਲ ਹੈ ਤੇ ਮਾਰਕੀਟ ਦਾ ਗੇੜਾ ਸ਼ੇੜਾ, ਹੋਰ ਤਾਂ ਆਪਾਂ ਚਲੋ ਖੈਰ ਕੀ ਲੈਣਾ। ਤੇ ਆ ਹੈਗਾ ਜੀ ਅਜੀਤਵਾਲ ਦਾ ਰੇਲਵੇ ਸਟੇਸ਼ਨ। ਸੌਰੀ, ਅੱਜ ਥੋੜਾ ਜਿਹਾ ਕਲਰ ਕਰਕੇ ਹਜੇ ਸੂਰਜ ਵਗੈਰਾ ਵੀ ਨਹੀਂ ਨਿਕਲਿਆ, ਤਾਂ ਕਰਕੇ ਇਦਾਂ ਦੀ ਵੀਡੀਓ ਆ ਰਹੀ ਹੈ। ਇਹ ਹੈਗਾ ਜੀ ਅਜੀਤਵਾਲ ਦਾ ਰੇਲਵੇ ਸਟੇਸ਼ਨ, ਥੋੜਾ ਓਲਡ ਮਾਡਲ ਤਰੀਕੇ ਦਾ। ਤੇ ਚੱਲਦੇ ਹਾਂ ਹੁਣ ਆਪਾਂ ਟਿਕਟ ਲੈਣ ਦੇ ਲਈ। ਤੇ ਇੱਧਰ ਆ ਗਿਆ ਜੀ ਟਿਕਟ ਕਾਊਂਟਰ। ਆਪਾਂ ਲੁਧਿਆਣੇ ਦੀਆਂ ਦੋ ਟਿਕਟਾਂ ਲੈਣੇ।
ਹਾਂਜੀ।
ਗੁੱਡ ਮਾਰਨਿੰਗ ਸਰ, ਲੁਧਿਆਣੇ ਕੀ ਦੋ ਦਿਨ ਹੀ?
ਲੁਧਿਆਣਾ ਹਾਲੇ ਤਾਂ ਬਹੁਤ ਟਾਈਮ ਪਿਆ, ਕੋਈ ਨਹੀਂ।
ਕਿੰਨੇ ਵਜੇ ਆਉਣੀ ਹੈ?
ਉਹ ਸਵਾ ਕੁ ਸੱਤ ਆਉਂਦੀ ਹੁੰਦੀ ਹੈ।
ਸਵਾ ਸੱਤ? ਹਾਂਜੀ, ਕੋਈ ਨਾ, ਦੇ ਦਿਓ।
ਹੂੰ ਹੂੰ। ਕਿੰਨੀਆਂ ਦੋ?
ਤੇ ਆ ਹੈਗਾ ਜੀ ਕੁਝ ਸਵੇਰ ਦਾ ਰੇਲਵੇ ਸਟੇਸ਼ਨ ਦਾ ਵਿਊ।
ਅਜੀਤਵਾਲ ਰੇਲਵੇ ਸਟੇਸ਼ਨ ਤੇ ਵੱਜ ਗਏ ਸਵੇਰ ਦੇ ਛੇ ਵੱਜ ਕੇ ਪੰਜਾਹ ਮਿੰਟ ਤੇ ਹਜੇ ਪੱਚੀ ਮਿੰਟ ਹੋਰ ਪਏ ਨੇ ਰੇਲ ਆਉਣ ਨੂੰ। ਤੇ ਉਹਨਾਂ ਟਾਈਮ ਆਪਾਂ ਇੱਥੇ ਕਰਦੇ ਹਾਂ ਵੀਡੀਓ ਸ਼ੂਟ। ਉਹ ਸਾਹਮਣੇ ਦੇਖੋ ਕਿੰਨਾ ਸੋਹਣਾ ਨਜ਼ਾਰਾ ਸਵੇਰ ਦਾ, ਸੂਰਜ ਮਹਾਰਾਜ ਉੱਠ ਖੜੇ ਨੇ। ਦਰਵੇਸ਼ ਜੀ, ਹਾਂ ਪੁੱਤ, ਕਿਵੇਂ ਆ? ਇਹ ਸਾਨੂੰ ਮਿਲਿਆ ਵੀਰ ਜੀ ਰੇਲਵੇ ਲਾਈਨ ਤੇ। ਉਧਰ ਨਹੀਂ ਜਾਣਾ, ਠੀਕ ਹੈ? ਇੱਧਰ ਇੱਧਰ ਖੇਡੋ ਤੁਸੀਂ। ਲਓ ਜੀ ਦੋਸਤੋ, ਤਕਰੀਬਨ ਚਾਲੀ ਮਿੰਟ ਵੇਟ ਕਰਾਉਣ ਤੋਂ ਬਾਅਦ ਬੀਬਾ ਜੀ ਪਹੁੰਚ ਚੁੱਕੇ ਨੇ ਲਾਈਟਾਂ ਮਾਰਦੇ ਹੋਏ, ਤੇ ਮਟਿਆਰ ਛੁਮਕ ਛੁਮਕ ਕਰਦੀ ਆ ਰਹੀ ਆ। ਆਜੋ ਜੀ ਮੈਡਮ, ਆਜੋ ਆਜੋ, ਬਹੁਤ ਟਾਈਮ ਹੋ ਗਿਆ ਤੁਹਾਡਾ ਵੇਟ ਕਰਦੇ।
ਵਿੱਚੇ ਕਢਾ ਲਈ ਮੈਡਮ ਉਹਨੇ।
ਨਹੀਂ ਨਹੀਂ, ਆਊਗੀ ਇੱਥੇ ਆਪਣੇ ਪੈਰੀ ਹੱਥ ਲਾਊਗਾ ਜਾ ਕੇ। ਆਜੋ ਜੀ, ਆਜੋ ਆਜੋ, ਗਾਂਹ ਆਜੋ, ਗਾਂਹ ਪਲੀਜ਼ ਆਜੋ ਆਜੋ। ਬੜੀ ਲੰਮੀ ਮੁਟਿਆਰ ਹੈ, ਸੋਹਣੇ ਕੱਦ ਕਾਠ ਦੀ ਹੈ।
ਹਾਲਤ ਵਿਚਾਰੀ ਦੀ ਗੰਭੀਰ ਆ। ਵਾਹ।
ਆਜੋ ਆਜੋ ਇੰਜਣ ਵੀਰ ਜੀ, ਆਜੋ। ਲਓ ਜੀ, ਆਪਾਂ ਬਹਿ ਗਏ ਆ ਰੇਲ 'ਚ। ਰੇਲ ਦਾ ਕੁਛ ਇਦਾਂ ਦਾ ਮਾਹੌਲ ਤੇ ਸਾਰੇ ਆਪੋ ਆਪਣੇ ਕੰਮਾਂ 'ਚ ਬਿਜ਼ੀ, ਬਾਰੀਆਂ ਲੱਗੀਆਂ ਹੋਈਆਂ ਠੰਡ ਦਾ ਕਰਕੇ। ਲਓ ਜੀ, ਮੇਰੀ ਭੈਣ ਦਾ ਫੋਨ ਤੇ ਯਕੀਨ ਨਹੀਂ ਮੰਨ ਰਹੀ ਕਿ ਅਸੀਂ ਲੁਧਿਆਣੇ ਚੱਲੇ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਮੁੱਲਾਂਪੁਰ ਰੇਲਵੇ ਸਟੇਸ਼ਨ ਤੇ ਕੁਝ ਇਦਾਂ ਦਾ ਝਾਕਾ ਬਾਕਾ ਬਾਹਰ ਦਾ, ਲੰਮੀਆਂ ਲੰਮੀਆਂ ਲਾਈਨਾਂ। ਅੱਜ ਇੱਕ ਰੇਲ 'ਚ ਛੋਟੂ ਸ਼ੈਤਾਨ ਮਿਲਿਆ, ਆਹ ਨਿੱਕਾ ਵਾਲਾ, ਆਹ ਵਾਲਾ। ਇਹ ਆ ਦਾਦੀ ਤੇ ਕਬਜ਼ਾ ਕਰੀ ਫਿਰਦਾ, ਕਹਿੰਦਾ ਵੱਡੇ ਨੂੰ ਕਹਿੰਦਾ ਮੇਰੀ ਨਹੀਂ ਗਈ।
ਫਾਈਟ ਵੀ ਸੋਨੇ ਫਾਈਟ ਵੀ ਸਟਾਰਟ ਕਰਤੀ ਆ, ਫਾਈਟ ਵੀ ਸਟਾਰਟ ਕਰਤੀ ਆ।
ਨਾ ਪੁੱਤ, ਲੜਨਾ ਨੀਗਾ, ਲੜਨਾ ਨੀਗਾ।
ਲੜਨਾ ਨਹੀਂ।
ਵੱਡੇ ਵੀਰੇ ਦੀ ਵੀ ਦਾਦੀ ਆ ਯਾਰ। ਲਓ ਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਮਾਡਲ ਗ੍ਰਾਮ ਤੇ ਇਸ ਤੋਂ ਬਾਅਦ ਹੈਗਾ ਲੁਧਿਆਣੇ ਦਾ ਮੇਨ ਸਟੇਸ਼ਨ। ਰੁਕ ਜੋਗਾ। ਲਓ ਜੀ, ਮਾਡਲ ਗ੍ਰਾਮ ਤੋਂ ਬਾਅਦ ਆਪਣਾ ਲੁਧਿਆਣਾ ਸ਼ਹਿਰ ਸ਼ੁਰੂ ਹੋ ਚੁੱਕਿਆ ਹੈ। ਲੁਧਿਆਣੇ 'ਚ ਵੜਦੇ ਸਾਰ ਤੁਹਾਨੂੰ ਕੁਛ ਏਦਾਂ ਦਾ ਵਿਊ ਮਿਲੇਗਾ। ਰੇਲ ਦਾ ਹਾਰਨ ਵੱਜ ਰਿਹਾ, ਖੜਕਾ ਆ ਰਿਹਾ। ਇਧਰੋਂ ਮੇਰਾ ਕੋਈ ਮੋਬਾਈਲ ਹੀ ਨਾ ਖੋਹ ਕੇ ਲੈ ਜਾਏ, ਡਰ ਹੀ ਲੱਗਦਾ ਇੱਥੇ ਆ ਕੇ। ਕਿਆ ਬਾਤ ਹੈ। ਲਓ ਜੀ, ਆਪਾਂ ਤਕਰੀਬਨ ਪਹੁੰਚ ਚੁੱਕੇ ਹਾਂ ਲੁਧਿਆਣਾ ਰੇਲਵੇ ਸਟੇਸ਼ਨ ਤੇ।
ਆਪਾਂ ਲੈਣ ਲੱਗੇ ਇੱਥੋਂ ਐਗਜ਼ਿਟ, ਐਗਜ਼ਿਟ, ਐਗਜ਼ਿਟ। ਤੇ ਆਪਾਂ ਪਹੁੰਚ ਗਏ ਹਾਂ ਜੀ ਲੁਧਿਆਣਾ ਮੈਟਰੋ ਮੈਟਰੋ ਗਈ ਹਨ ਦੁਬਿਧਾ ਕਰਕੇ ਰੇਲਵੇ ਸਟੇਸ਼ਨ ਦੇ। ਤੇ ਹੁਣ ਆਪਾਂ ਚੜ੍ਹਦੀਆਂ ਉੱਥੋਂ ਪੌੜੀਆਂ, ਪੌੜੀਆਂ ਚੜ੍ਹ ਕੇ ਆਪਾਂ ਚੱਲਦੇ ਹਾਂ ਐਗਜ਼ਿਟ ਵਾਲੇ ਪਾਸੇ। ਇਹ ਕੁਝ ਹੈਗਾ ਜੀ ਵਿਊ ਲੁਧਿਆਣਾ ਰੇਲਵੇ ਸਟੇਸ਼ਨ ਦਾ। ਤੇ ਆਪਾਂ ਇੱਥੋਂ ਚੱਲੇ ਹਾਂ ਹੁਣ ਬਾਹਰ ਨੂੰ। ਇਹ ਰਸਤਾ ਜਾਏਗਾ ਮਾਰਕੀਟ ਵੱਲ। ਲਓ जी, आप दृश्य देख रहे हैं संडे का, तकरीबन समा हो गया नौ बज के और हम लोग जा रहे हैं बाहर। हम ले रहे हैं एग्जिट, एग्जिट हम लेंगे यहाँ से। ਹੁਣ ਆਪਾਂ ਐਗਜ਼ਿਟ ਲੈ ਕੇ ਜਾਣਾ ਮਾਰਕੀਟ ਵੱਲ, ਫਿਰ ਤੁਹਾਨੂੰ ਦਿਖਾਉਂਦੇ ਆ ਮਾਰਕੀਟ ਦਾ ਮਾਹੌਲ। ਜਦੋਂ ਆਪਾਂ ਰੇਲਵੇ ਤੋਂ ਬਾਹਰ ਹੁੰਦੇ ਆ, ਰੇਲਵੇ ਤੋਂ ਬਾਹਰ ਆਉਣ ਸਾਰ ਹੀ ਆਪਾਂ ਇਸ ਰਸਤੇ ਆ ਜਾਂਦੇ ਆ ਤੇ ਸਾਹਮਣੇ ਬਸ ਮਾਰਕੀਟ ਸ਼ੁਰੂ ਹੋ ਜਾਂਦੀ ਆ। ਤੇ ਉਹ ਘੰਟਾ ਘਰ ਦਾ ਇੱਥੇ ਐਰੋ ਬਣਿਆ ਹੋਇਆ ਤੇ ਥੋੜਾ ਬਹੁਤਾ ਸਕੈਮ ਵੀ ਇੱਥੇ ਚੱਲਦਾ, ਤੇ ਉਹ ਹਿਸਾਬ ਨਾਲ ਆਪਣਾ ਤੁਸੀਂ ਆਪੇ ਖੁਦ ਹੀ ਆਪਣੀ ਸੇਫਟੀ ਕਰਨੀ ਆ। ਲਾਈਕ ਆਟੋ ਔਰ ਹੋਰ ਵੀ ਇੱਥੇ ਹੈਗੇ ਨੇ ਇੱਕ ਦੋ ਸਕੈਮ, ਉਹਨਾਂ ਤੋਂ ਬਚ ਕੇ। ਤੇ ਇੱਥੇ ਲੋਕ ਤੁਹਾਨੂੰ ਰੋਕ ਰੋਕ ਕੇ ਕਹਿੰਦੇ ਨੇ ਆਟੋ ਤੇ ਆ ਜਾਓ, ਬਟ ਜਿਹੜਾ ਤੁਰਨ ਦਾ ਮਜ਼ਾ ਉਹ ਤੁਰਨ ਦਾ ਹੀ ਮਜ਼ਾ। ਲਓ ਜੀ, ਅਸੀਂ ਯਾਤਰਾ ਕਰ ਰਹੇ ਹਾਂ ਸਵੇਰੇ ਨੌ ਵਜੇ। ਇੱਧਰ ਦੂਸਰਾ ਲਓਗੇ ਆਟੋ 'ਚ ਕੋਈ ਫਾਇਦਾ ਨਹੀਂ ਹੈ। ਜੇ ਤੁਸੀਂ ਹੈਗੇ ਤੁਰਨ ਵਾਲੇ ਬੰਦੇ ਤੇ ਮਾਰਕੀਟ ਨੂੰ ਤੁਰ ਕੇ ਕਰੋ ਚੈੱਕ। ਤੇ ਇਸ ਵੇਲੇ ਆਪਾਂ ਹਾਂਜੀ, ਤੇ ਆ ਹੈਗਾ ਲੁਧਿਆਣੇ ਦਾ ਮਸ਼ਹੂਰ ਘੰਟਾ ਘਰ। ਤੇ ਸਾਹਮਣੇ ਤੁਹਾਨੂੰ ਕਲੌਕ ਵਾਲਾ ਇੱਕ ਟਾਵਰ ਦਿਖ ਰਿਹਾ ਤੇ ਇਹਨੂੰ ਕਹਿ ਦਿੰਦੇ ਨੇ ਘੰਟਾ ਘਰ।
ਕੀ ਨਾਮ ਨੂਮ ਕੀ ਇਹਦਾ?
ਲਓ ਜੀ, ਪਹਿਲਾਂ ਖਾਣਾ ਹੋ ਜਾਏ ਨਾਸ਼ਤਾ, ਉਸ ਤੋਂ ਬਾਅਦ ਜਾ ਕੇ ਦੂਜੇ ਕੰਮ। ਲਓ ਜੀ, ਸਵੇਰ ਦਾ ਨਾਸ਼ਤਾ ਨਾਨ ਤੇ ਛੋਲੇ, ਉਸ ਤੋਂ ਬਾਅਦ ਆਪਾਂ ਚੱਲਾਂਗੇ ਮਾਰਕੀਟ ਵੱਲ ਗੇੜਾ ਕੱਢਣ। ਸੋ ਪਹਿਲਾਂ ਆਪਾਂ ਕਰਾਂਗੇ ਨਾਸ਼ਤਾ, ਖਾਵਾਂਗੇ ਨਾਨ ਛੋਲੇ, ਖਾਵਾਂਗੇ ਆਪਾਂ ਨਾਨ ਛੋਲੇ, ਕਿਉਂਕਿ ਆਪਾਂ ਘਰੋਂ ਕੁਝ ਖਾ ਕੇ ਨਹੀਂ ਚੱਲੇ। ਤੇ ਫਿਲਹਾਲ ਆਪਾਂ ਖਾ ਰਹੇ ਹਾਂ ਨਾਨ ਛੋਲੇ। ਲਓ ਜੀ ਦੋਸਤੋ, ਇਸ ਵੇਲੇ ਆਪਾਂ ਇੱਥੇ ਖੜੇ ਹੋਏ ਹਾਂ ਤੇ ਇਹ ਜਿਹੜਾ ਹੈਗਾ ਇਹਨੂੰ ਚੌੜਾ ਬਾਜ਼ਾਰ ਕਹਿੰਦੇ ਨੇ। ਤੇ ਜਿਹੜੀ ਮੇਨ ਆ ਸੇਲ ਦਾ ਕੰਮ ਉਹ ਇੱਥੋਂ ਸ਼ੁਰੂ ਹੋ ਜਾਂਦਾ।
ਫੁਹਾਰਾ।
ਹਾਂ, ਇਸ ਤੋਂ ਇੱਥੋਂ ਸ਼ੁਰੂ ਹੋ ਜਾਂਦਾ ਵਾ। ਤੇ ਹੁਣ ਇੱਥੋਂ ਬਸ ਦੁਕਾਨਾਂ ਸ਼ੁਰੂ ਹੋ ਜਾਂਦੀਆਂ ਅੱਗੇ ਤੱਕ ਤੇ ਗਾਂਹ ਤੱਕ ਦੁਕਾਨਾਂ, ਬਸ ਹੁਣ ਸੇਲ ਹੀ ਸੇਲ ਤੁਹਾਨੂੰ ਦਿਖਣੀ ਹੈ। ਹਾਂਜੀ ਦੋਸਤੋ, ਆਪਾਂ ਨੌ ਵਜੇ ਇਸ ਮਾਰਕੀਟ 'ਚ ਖੜੇ ਹਾਂ ਜਿਹਨੂੰ ਕਹਿੰਦੇ ਚੌੜਾ ਬਾਜ਼ਾਰ। ਤੇ ਬਟ ਇਸ ਵੇਲੇ ਹਜੇ ਦੁਕਾਨਾਂ ਖੁੱਲ ਰਹੀਆਂ ਨੇ, ਹਜੇ ਦੁਕਾਨਾਂ ਖੁੱਲ ਰਹੀਆਂ ਨੇ ਤੇ ਅਸੀਂ ਟਾਈਮ ਤੋਂ ਕੁਝ ਜ਼ਿਆਦਾ ਹੀ ਪਹਿਲਾਂ ਪਹੁੰਚ ਗਏ ਹਾਂ। ਬਟ ਵਧੀਆ ਹੈ, ਜਦੋਂ ਪਹਿਲਾਂ ਪਹੁੰਚਦੇ ਹੋ ਤਾਂ ਚਲੋ ਤੁਸੀਂ ਘੁੰਮ ਫਿਰ ਲੈਂਦੇ ਹੋ ਥੋੜਾ ਬਹੁਤ। ਤੇ ਇਸ ਵੇਲੇ ਆਪਾਂ ਹੈਗੇ ਚੌੜਾ ਬਾਜ਼ਾਰ 'ਚ। ਬਾਕੀ ਜੋ ਵੀ ਅੱਗੇ ਹੋਏਗਾ ਸੀਨ ਵਗੈਰਾ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਲਓ ਜੀ, ਹਜੇ ਜਿਸ ਵੇਲੇ ਅਸੀਂ ਪਹੁੰਚੇ ਹਾਂ ਤੇ ਹਜੇ ਤਾਂ ਇੱਥੇ ਭਾਈ ਪ੍ਰੋਗਰਾਮ ਸ਼ੁਰੂ ਹੋ ਰਿਹਾ।
ਹਾਂਜੀ ਦੋਸਤੋ, ਜਦੋਂ ਵੀ ਤੁਸੀਂ ਮਾਰਕੀਟ ਜਾਂਦੇ ਹੋ, ਤਕਰੀਬਨ ਹਰ ਦੁਕਾਨ ਦੇ ਜਾਂ ਸੇਲ ਦੇ ਅੱਗੇ ਉਹਨਾਂ ਦਾ ਰੇਟ ਲਿਖ ਕੇ ਲਾਇਆ ਹੁੰਦਾ ਵਾ ਕਿ ਤੁਹਾਨੂੰ ਇੰਨੇ ਕੁ 'ਚ ਹੀ ਮਿਲੇਗਾ, ਉਸ ਤੋਂ ਘੱਟ ਉਹ ਬਾਰਗੇਨ ਨਹੀਂ ਕਰਦੇ। ਬਟ ਜਿਹਦੇ ਅੱਗੇ ਆ ਉਹਨਾਂ ਨੇ ਨਹੀਂ ਬੋਰਡ ਜਿਹਾ ਲਾਇਆ ਹੋਇਆ ਕਿ ਕੋਈ ਫਿਕਸ ਪ੍ਰਾਈਸ ਨਹੀਂਗਾ, ਉੱਥੇ ਤੁਸੀਂ ਬਾਰਗੇਨ ਕਰ ਸਕਦੇ ਹੋ ਤੇ ਫਿਰ ਉਹ ਕਾਫੀ ਹੱਦ ਤੱਕ ਘਟਾ ਵੀ ਲੈਂਦੇ ਨੇ। ਤੇ ਜੀ ਇਸ ਮਾਰਕੀਟ ਦੇ ਵਿੱਚ ਹੁਣ ਤੱਕ ਅਬਜ਼ਰਵ ਕੀਤਾ, ਸਾਨੂੰ ਦੋ ਸੌ ਦੀ ਤੇ ਕਾਟਨ ਦੀ ਸ਼ਰਟ ਮਿਲ ਰਹੀ ਹੈ, ਤਿੰਨ ਸਾਢੇ ਤਿੰਨ ਸੌ ਤੱਕ ਤੁਹਾਨੂੰ ਜੀਨ ਮਿਲ ਰਹੀ ਹੈ ਔਰ ਸੌ ਰੁਪਏ ਦੇ ਤੁਹਾਨੂੰ ਨੌ ਨੌ ਜੋੜੇ ਜਰਾਬਾਂ ਦੇ ਮਿਲ ਰਹੇ ਨੇ। ਇਹ ਹੁਣ ਤੱਕ ਅਸੀਂ ਦੇਖਿਆ। ਬਾਕੀ ਜੇ ਮਾਰਕੀਟ ਓਪਨ ਹੋ ਰਹੀ ਆ, ਹੌਲੀ ਹੌਲੀ ਓਪਨ ਹੋਏਗੀ ਤੇ ਫਿਰ ਆਪਾਂ ਸ਼ੂਟ ਕਰਦੇ ਹਾਂ। ਔਰ ਇਹ ਝੁਮਕੇ ਤੇਰੇ ਆਇਆ ਆਏ ਹੋਇਆ ਉੱਤੋਂ ਦੀ ਪਾਉਣ ਵਾਲਾ। ਹਾਂਜੀ, ਹੁਣ ਹੈਗਾ ਕੁਲਚੇ ਦਾ ਟਾਈਮ ਤੇ ਹੁਣ ਆਪਾਂ ਚੱਲਦੇ ਹਾਂ ਫੀਡ ਕਰਨ। ਹੁਣ ਅਸੀਂ ਜਾਮਾ ਮਸਜਿਦ ਵਾਲੇ ਏਰੀਆ 'ਚ ਗੁੜ ਮੰਡੀ ਫੀਲਡਗੰਜ ਵਾਲੀ ਸਾਈਡ ਤੁਰਦੇ ਤੁਰਦੇ ਕਿੰਨੀ ਦੂਰ ਪਹੁੰਚ ਗਏ। ਲਓ ਜੀ, ਆ ਹੈਗਾ ਫੀਲਡਗੰਜ ਦਾ ਏਰੀਆ ਤੇ ਆ ਮੁੜ ਚੱਲੇ ਅਸੀਂ ਫੇਰ ਉਧਰ ਨੂੰ ਹੀ ਜਿੱਧਰੋਂ ਆਏ ਸੀ। ਹਾਂ, ਆ ਲੱਗੇ ਪਏ ਪਰਾਂਦੇ। ਜਿਨ੍ਹਾਂ ਨੂੰ ਵਿਆਹ ਵਿਊਹ ਦਾ ਸਮਾਨ ਲੈਣਾ, ਇੱਧਰ ਆ ਜਾਓ ਭਾਈ, ਫੀਲਡਗੰਜ ਵਾਲੀ ਸਸਤਾ ਮਿਲਦਾ ਨਾ।
ਆਏਂ ਵੀ ਤੋਂ ਨਾ ਅੱਜ ਤੱਕ ਬੈਗ ਘੁੰਮਣਾ ਪੜਦਾ ਆਪਣਾ ਹਿੰਮਤ ਹੈ।
ਸ਼ਾਪਿੰਗ।